ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੀ ਰਸੋਈ 'ਚ। ਤੇ ਅੱਜ ਆਪਾਂ ਬਣਾ ਰਹੇ ਹਾਂ ਸੋਆਬੀਨ ਚੂਰਾ ਵੜੀ ਦੀ ਭੁਰਜੀ। ਇਹ ਬਹੁਤ ਜ਼ਿਆਦਾ ਹੈਲਦੀ ਹੈ ਆਪਣੀ ਸਿਹਤ ਲਈ ਤੇ ਪ੍ਰੋਟੀਨ ਦਾ ਖਜ਼ਾਨਾ ਹੈ ਇਹ। ਜਦੋਂ ਕਿਸੇ ਵੀ ਸਬਜ਼ੀ ਤੋਂ ਆਪਣਾ ਮਨ ਅੱਕ ਜਾਂਦਾ ਗਾ ਤਾਂ ਫਿਰ ਆਪਾਂ ਇਹਨੂੰ ਬਣਾ ਕੇ ਖਾ ਸਕਦੇ ਹਾਂ। ਇਹ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈਗੀ। ਤੇ ਇੱਧਰ ਮੈਂ ਸਮਾਨ ਇਹਦਾ ਲੈ ਲਿਆ, ਪਿਆਜ਼ ਲੈ ਲਿਆ, ਹਰੀ ਮਿਰਚ ਲੈ ਲਈ ਆ, ਅਦਰਕ ਦਾ ਪੀਸ ਲੈ ਲਿਆ ਤੇ ਟਮਾਟਰ ਲੈ ਲਿਆ ਗਾ। ਇੱਧਰ ਮੈਂ ਇੱਕ ਕੌਲੀ ਸੋਆਬੀਨ ਦੀਆਂ ਵੜੀਆਂ ਦਾ ਚੂਰਾ ਲਿਆ ਗਾ। ਜੇ ਤੁਹਾਡੇ ਕੋਲ ਚੂਰਾ ਹੈਗਾ ਤਾਂ ਠੀਕ ਆ, ਜੇ ਤੁਹਾਡੇ ਕੋਲ ਸੋਆਬੀਨ ਦੀ ਵੜੀ ਆ ਤਾਂ ਤੁਸੀਂ ਇਹਨੂੰ ਮਿਕਸੀ ਤੇ ਚੂਰ ਸਕਦੇ ਹੋ। ਥੋੜ੍ਹਾ ਜਿਹਾ ਗ੍ਰਾਈਂਡ ਕਰੋਗੇ ਤਾਂ ਇਹਦਾ ਚੂਰਾ ਬਣ ਜਾਊਗਾ। ਹੁਣ ਇਹ ਚੂਰੇ ਨੂੰ ਆਪਾਂ ਥੋੜ੍ਹੇ ਜਿਹੇ ਗਰਮ ਪਾਣੀ ਵਿੱਚ 10 ਮਿੰਟਾਂ ਲਈ ਭਿਉਂ ਦਿੰਨੇ ਆ। ਤੇ ਇੱਧਰ ਆਪਾਂ ਤੜਕੇ ਵਾਸਤੇ ਆਪਣਾ ਜਿਹੜਾ ਹੈਗੇ ਆ ਪਿਆਜ਼, ਟਮਾਟਰ, ਇਹਨਾਂ ਨੂੰ ਕਟਿੰਗ ਕਰ ਲੈਂਦੇ ਆ। ਹਾਂਜੀ, ਇੱਧਰ ਆਪਣਾ ਚੂਰੇ ਭਿੱਜੇ ਨੂੰ 10 ਮਿੰਟ ਹੋ ਗਏ ਆ, ਇਹ ਬਿਲਕੁਲ ਸੌਫਟ ਹੋ ਗਿਆ। ਤੇ ਹੁਣ ਇਹਦਾ ਆਪਾਂ ਪਾਣੀ ਕੱਢ ਦਿੰਨੇ ਆ। ਇੱਕ ਡੋਂਗਾ ਲੈ ਲਿਆ ਤੇ ਜਾਲੀ ਲੈ ਲਈ ਆ, ਇਹਦਾ ਪਾਣੀ ਆਪਾਂ ਕੱਢ ਦਿੰਨੇ ਆ। ਥੋੜਾ ਜਿਹਾ ਇਹਦੇ ਉੱਤੇ ਆਪਾਂ ਸਾਫ਼ ਪਾਣੀ ਹੋਰ ਪਾਵਾਂਗੇ ਤੇ ਇਹਨੂੰ ਚੰਗੇ ਤਰੀਕੇ ਨਾਲ ਧੋ ਲਾਂਗੇ। ਹਾਂਜੀ, ਥੋੜਾ ਜਿਹਾ ਇਹਦੇ ਉੱਤੇ ਆਪਾਂ ਸਾਫ਼ ਪਾਣੀ ਹੋਰ ਪਾ ਦਾਂਗੇ ਤਾਂ ਕਿ ਚੰਗੇ ਤਰੀਕੇ ਨਾਲ ਸਾਫ਼ ਹੋ ਜਾਏ। ਹਾਂਜੀ, ਆ ਦੇਖੋ ਰੇਤੇ ਮਿੱਟੀ ਵਾਲਾ ਪਾਣੀ ਹੈ ਜਿਹੜਾ ਬਿਲਕੁਲ ਨਿਕਲ ਗਿਆ। ਤੇ ਹੁਣ ਇਹਨੂੰ ਆਪਾਂ ਨੁੱਚੜਨ ਵਾਸਤੇ ਰੱਖ ਦਿੰਨੇ ਆ। ਹਾਂਜੀ, ਇੱਧਰ ਮੈਂ ਕੜਾਹੀ ਗਰਮ ਧਰ ਲਈ ਆ। ਇੱਕ ਕੜਛੀ ਮੈਂ ਸਰੋਂ ਦੇ ਤੇਲ ਦੀ ਪਾ ਲਈ ਆ। ਤੁਸੀਂ ਰਿਫਾਈਂਡ ਵੀ ਲੈ ਸਕਦੇ ਹੋ ਜਾਂ ਜਿਹੜਾ ਤੁਸੀਂ ਤੇਲ ਵਰਤਦੇ ਹੋ, ਘਿਓ ਵਰਤਦੇ ਹੋ, ਉਹ ਲੈ ਸਕਦੇ ਹੋ। ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਗਰਮ ਹੋਣ ਦਿੰਨੇ ਆ। ਹਾਂਜੀ, ਆਪਣੇ ਚੂਰਾ ਭੁਰਜੀ ਨੂੰ ਮੈਂ ਤੜਕਾ ਲਾਉਣ ਵਾਸਤੇ ਇੱਧਰ ਪਿਆਜ਼ ਚੀਰ ਲਿਆ, ਟਮਾਟਰ ਚੀਰ ਲਿਆ, ਹਰੀ ਮਿਰਚ ਚੀਰ ਲਈ ਆ ਤੇ ਅਦਰਕ ਦਾ ਪੀਸ ਸੀ ਜਿਹੜਾ ਛੋਟਾ ਜਿਹਾ ਮੈਂ ਉਹਨੂੰ ਵੀ ਕੱਟ ਲਿਆ ਗਾ। ਤੇ ਹੁਣ ਆਪਾਂ ਇੱਧਰ ਕੜਾਹੀ ਗਰਮ ਹੋ ਗਈ ਆ। ਹਾਂਜੀ, ਤੇਲ ਆਪਣਾ ਚੰਗੇ ਤਰੀਕੇ ਨਾਲ ਗਰਮ ਹੋ ਗਿਆ ਤੇ ਗੈਸ ਦਾ ਫਲੇਮ ਆ ਜਿਹੜਾ ਮੈਂ ਮੀਡੀਅਮ ਕਰ ਲਿਆ। ਹੁਣ ਇਹਦੇ 'ਚ ਆਪਾਂ ਪਾਵਾਂਗੇ ਇੱਕ ਚਮਚ ਜੀਰੇ ਦਾ, ਆਪਾਂ ਹਰੀ ਮਿਰਚ, ਅਦਰਕ ਤੇ ਪਿਆਜ਼।
ਹਾਂਜੀ, ਹੁਣ ਆਪਾਂ ਟਮਾਟਰ ਪਾਤਾ ਤੇ ਇਹਨੂੰ ਆਪਾਂ ਸਿਮ ਗੈਸ ਤੇ ਭੁੰਨ ਲੈਂਦੇ ਹਾਂ। ਹਲਕਾ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਭੁੰਨਦੇ ਹਾਂ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਪਨੀਰ ਦੀ ਭੁਰਜੀ ਤੋਂ ਵੀ ਵੱਧ ਟੇਸਟੀ ਭੁਰਜੀ ਬਣਦੀ ਹੈ ਇਹ। ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਹੈਗੇ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਿਲਕੁਲ ਆਸਾਨ ਰੈਸਪੀ ਹੈ ਇਹਦੀ। ਹਾਂਜੀ, ਆਪਾਂ ਪਿਆਜ਼ ਆ ਜਿਹੜੇ, ਪਿਆਜ਼ ਟਮਾਟਰ, ਇਹਨੂੰ ਹਲਕਾ ਹੀ ਭੁੰਨਣਾ ਸੀਗਾ, ਹਲਕਾ ਜਿਹਾ ਬਰਾਊਨ ਕਰਨਾ ਸੀਗਾ, ਜ਼ਿਆਦਾ ਨਹੀਂ ਸਾੜਨਾ ਇਹਨੂੰ ਤੜਕੇ ਨੂੰ ਆਪਾਂ। ਤੇ ਹਲਕੇ ਆਪਣੇ ਬਿਲਕੁਲ ਭੁੱਜ ਗਏ ਆ, ਦੇਖੋ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਸੁੱਕੇ ਮਸਾਲੇ। ਇੱਕ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਦਾ, ਇਹਦੇ ਨਾਲ ਕਲਰ ਬਹੁਤ ਸੋਹਣਾ ਆ ਜਾਂਦਾ ਗਾ। ਪੀਸੀ ਹੋਈ ਲਾਲ ਮਿਰਚ ਆਪਾਂ ਸਕਿਪ ਕੀਤੀ ਹੈ ਕਿਉਂਕਿ ਆਪਾਂ ਹਰੀਆਂ ਮਿਰਚਾਂ ਵੀ ਪਾ ਲਈਆਂ ਤੇ ਹਰੀਆਂ ਮਿਰਚਾਂ ਥੋੜ੍ਹੀਆਂ ਜ਼ਿਆਦਾ ਕੌੜੀਆਂ ਸੀ, ਇਸ ਲਈ ਮੈਂ ਲਾਲ ਮਿਰਚ ਨੂੰ ਸਕਿਪ ਕਰਤਾ। ਇਹਦੇ ਨਾਲ ਕਲਰ ਬਹੁਤ ਸੋਹਣਾ ਆ ਜਾਂਦਾ ਗਾ। ਹਾਂਜੀ, ਇੱਕ ਚਮਚਾ ਪਾਵਾਂਗੇ ਆਪਾਂ ਹਲਦੀ ਦਾ, ਇੱਕ ਚਮਚ ਪਾਵਾਂਗੇ ਨੂਣ ਦਾ। ਇਹ ਮਸਾਲੇ ਤੁਸੀਂ ਆਪਦੇ ਟੇਸਟ ਅਨੁਸਾਰ ਪਾਉਣੇ ਆ ਤੇ ਆਪਦੀ ਲੋੜ ਦੇ ਮੁਤਾਬਕ ਪਾਉਣੇ ਆਗੇ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਲਓ ਜੀ, ਮਸਾਲਾ ਆਪਣਾ ਬਿਲਕੁਲ ਭੁੱਜ ਗਿਆ। ਹੁਣ ਇਹਦੇ 'ਚ ਆਪਾਂ ਐਡ ਕਰਦਾ ਚੂਰਾ। ਹਾਂਜੀ, ਹੁਣ ਇਹ ਸੋਇਆਬੀਨ ਦੇ ਚੂਰੇ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਦਾਂਗੇ ਤਾਂ ਜੋ ਆਪਣੇ ਮਸਾਲੇ ਦਾ ਟੇਸਟ ਆ ਜਿਹੜਾ ਉਹ ਸੋਇਆਬੀਨ ਦੇ ਚੂਰੇ ਵਿੱਚ ਰਚ ਜੇ ਤੇ ਬਹੁਤ ਟੇਸਟੀ ਬਣ ਕੇ ਭੁਰਜੀ ਤਿਆਰ ਹੋਵੇ। ਤੇ ਹੁਣ ਇਹਨੂੰ ਆਪਾਂ 2 ਮਿੰਟ ਦਾ ਸੇਕ ਲਵਾਵਾਂਗੇ। ਹੁਣ ਆਪਾਂ ਗੈਸ ਦਾ ਫਲੇਮ ਆ ਜਿਹੜਾ ਹਾਈ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਜਿਹੜੀ ਵੀ ਮਾੜੀ ਮੋਟੀ ਨਮੀ ਆਗੀ ਉਹ ਬਿਲਕੁਲ ਸੁੱਕ ਜਾਵੇ, ਕਿਉਂਕਿ ਇਹ ਖਿਲੀ ਖਿਲੀ ਤੇ ਬਿਖਰੀ ਬਿਖਰੀ ਜੀ ਭੁਰਜੀ ਸਵਾਦ ਲੱਗਦੀ ਆ, ਘੁਲੀ ਮਿਲੀ ਜੀ ਨਹੀਂ ਚੰਗੀ ਲੱਗਦੀ। ਇਹ ਸੋਇਆਬੀਨ ਚੂਰੇ ਦੀ ਭੁਰਜੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈਗੀ, ਪਰ ਬਣਦੀ ਬਹੁਤ ਜ਼ਿਆਦਾ ਟੇਸਟੀ ਹੈ ਇਹ। ਕਲਰ ਬਹੁਤ ਸੋਹਣਾ ਆਇਆ ਆਪਣੀ ਭੁਰਜੀ ਦਾ, ਤੁਹਾਨੂੰ ਥੋੜ੍ਹਾ ਜਿਹਾ ਵੀਡੀਓ ਵਿੱਚ ਲੱਗ ਰਿਹਾ ਹੋਊਗਾ, ਪਰ ਕਲਰ ਇਹਦਾ ਬਹੁਤ ਸੋਹਣਾ ਆਇਆ।
ਹਾਂਜੀ, ਆਪਣੀ ਭੁਰਜੀ ਬਣ ਕੇ ਬਿਲਕੁਲ ਤਿਆਰ ਆ। ਹੁਣ ਇਹਦੇ 'ਚ ਆਪਾਂ ਪਾਵਾਂਗੇ ਅੱਧਾ ਕੁ ਚਮਚ ਗਰਮ ਮਸਾਲੇ ਦਾ। ਹਾਂਜੀ, ਭੁਰਜੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਬਿਲਕੁਲ ਬਿਖਰਵੀਂ ਬਿਖਰਵੀਂ ਬਹੁਤ ਵਧੀਆ ਭੁਰਜੀ ਬਣ ਕੇ ਤਿਆਰ ਹੋਈ ਆ। ਦੇਖੋ, ਇਹ ਪਨੀਰ ਦੀ, ਆਂਡਿਆਂ ਦੀ ਭੁਰਜੀ ਨੂੰ ਮਾਤ ਪਾਉਣ ਵਾਲੀ ਭੁਰਜੀ ਆ ਤੇ ਪੂਰੀ ਪ੍ਰੋਟੀਨ ਦੇ ਭਰਪੂਰ ਆ ਇਹ। ਹਾਂਜੀ, ਭੁਰਜੀ ਆਪਣੀ ਬਿਲਕੁਲ ਤਿਆਰ ਆ। ਆਪਾਂ ਕਰਦੇ ਹਾਂ ਹੁਣ ਇਹਨੂੰ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ 'ਚ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।